ਭਾਰੀ ਤੋਂ ਭਾਰੀ ਵਰਖਾ ਤੋਂ ਘੰਟੇ 2 ਘੰਟਿਆਂ ਬਾਅਦ ਜਿਹੜਾ ਇਹ ਵਾਹਣ ਪਾਣੀ ਪੀ ਜਾਂਦਾ ਹੈਗਾ। ਤੇ ਇੱਕ ਆਪਾਂ ਫੋਟੋ ਪਾਈ ਸੀਗੀ ਜਿਹਦੇ 'ਚ ਆਪਾਂ ਇਹ ਗੱਲ ਕਹੀ ਸੀਗੀ, ਗੰਡੋਏ ਜਿਹੜੇ ਹੁਣ ਆਪਣੇ ਧਰਤੀ ਦੇ ਵਿੱਚੋਂ ਬਾਹਰ ਬਹੁਤ ਘੱਟ ਆਉਂਦੇ ਆ। ਵੈਸੇ ਗੰਡੋਏ ਇੱਥੇ ਹੈਗੇ ਬਹੁਤ ਜ਼ਿਆਦੇ ਆ, ਉਹਦੇ ਤਿੰਨ ਚਾਰ ਮੁੱਖ ਕਾਰਨ ਨੇ। ਇੱਕ ਤਾਂ ਜਿਹੜਾ ਪਾਣੀ ਜ਼ਿਆਦਾ ਭਰ ਕੇ ਨਹੀਂ ਖੜ੍ਹਦਾ ਹੈਗਾ, ਉਹਦੇ ਕਰਕੇ ਗੰਡੋਇਆਂ ਨੂੰ ਜਿਹੜੀ ਸਾਹ ਲੈਣ ਦੇ ਵਿੱਚ ਸਮੱਸਿਆ ਨਹੀਂ ਆਉਂਦੀ, ਉਹ ਬਾਹਰ ਨਹੀਂ ਆਉਂਦੀ। ਦੂਜੇ ਜਿਹੜੇ ਥੜੇ ਬਣੇ ਹੋਏ ਆ ਉੱਚੀ ਜਗ੍ਹਾ 'ਤੇ ਨੇਗੇ, ਗੰਡੋਏ ਜਿਹੜੇ ਪਾਣੀ ਭਰਨ ਦੇ ਦੌਰਾਨ ਜਿਹੜੀਆਂ ਉੱਚੀਆਂ ਜਗ੍ਹਾਵਾਂ ਵੱਲ ਹੋ ਜਾਂਦੇ ਨੇਗੇ, ਸੋ ਬਾਹਰ ਦਿਖਾਈ ਨਹੀਂ ਦਿੰਦੇ। ਪਹਿਲਾਂ ਕੀ ਹੁੰਦਾ ਸੀਗਾ, ਪਹਿਲੇ 2-3 ਸਾਲ ਜਦੋਂ ਅਸੀਂ ਕੁਦਰਤੀ ਖੇਤੀ ਸ਼ੁਰੂ ਕੀਤੀ ਆ ਤਾਂ ਮੀਂਹ ਪੈਣ ਤੋਂ ਤੁਰੰਤ ਬਾਅਦ ਜਿਹੜਾ ਗੰਡੋਇਆਂ ਨਾਲ ਖੇਤ ਭਰ ਜਾਂਦਾ ਸੀ, ਗੰਡੋਏ ਬਾਹਰ ਪੂਰੇ ਆਪਾਂ ਨੂੰ ਫਿਰਦੇ ਦਿਖਦੇ ਹੁੰਦੇ ਸੀਗੇ। ਹੁਣ ਕੋਈ ਟਾਵਾਂ ਟਾਵਾਂ ਗੰਡੋਆ ਆਪਾਂ ਨੂੰ ਬਾਹਰ ਦਿਖ ਸਕਦਾ, ਨਹੀਂ ਕੋਈ ਵੀ ਗੰਡੋਆ ਆਪਾਂ ਨੂੰ ਇੱਥੇ ਬਾਹਰ ਨਹੀਂ ਦਿਖਣਾ ਗਾ। ਤੁਸੀਂ ਦੇਖ ਵੀ ਸਕਦੇ ਹੋ ਤੇ 2-3 ਦਿਨਾਂ ਦੇ ਵਿੱਚ ਤੁਹਾਨੂੰ ਦੁਬਾਰਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਗੋਲੀਆਂ ਬਣਾ ਬਣਾ ਕੇ ਮਿੱਟੀ ਨੂੰ ਜਿਹੜਾ ਖਾਣਾ ਸ਼ੁਰੂ ਕਰ ਦਿੰਦੇ ਆ। ਕੁਛ ਤਾਂ ਜਿਹੜਾ ਹੁਣੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਜਗ੍ਹਾ ਤੇ ਸ਼ੁਰੂ ਵੀ ਹੋ ਚੁੱਕਿਆ। ਇਹ ਨਹੀਂ ਹੈਗਾ ਕਿ ਗੰਡੋਏ ਨਹੀਂ ਹੈਗੇ ਇੱਥੇ, ਇੰਨਾ ਕਿ ਹੁਣ ਜਿਹੜੇ ਬਾਹਰ ਆਪਾਂ ਨੂੰ ਘੱਟ ਦਿਖਾਈ ਦਿੰਦੇ ਆ ਜੀ।